Sat Sri Akal ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਹਰਪ੍ਰੀਤ ਤੇ। ਅੱਜ ਅਸੀਂ ਸ਼ੁਰੂ ਕਰ ਰਹੇ ਹਾਂ ਇੱਕ ਐਸਾ ਸਫ਼ਰ ਜੋ ਸ਼ਬਦਾਂ ਤੋਂ ਨਹੀਂ, ਰੂਹ ਤੋਂ ਲਿਖਿਆ ਗਿਆ ਹੈ। ਇਹ ਸਫ਼ਰ ਹੈ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ। ਉਹ ਬਾਣੀ ਜੋ ਸਾਨੂੰ ਜੀਵਨ ਦਾ ਅਸਲ ਮਤਲਬ ਸਮਝਾਉਂਦੀ ਹੈ: ਸੱਚਾਈ, ਪਿਆਰ, ਨਿਮਰਤਾ ਅਤੇ ਰੱਬ ਨਾਲ ਜੋੜ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ 1430 ਅੰਗਾਂ ਦੇ ਇੱਕ ਵਿਸ਼ਾਲ ਧਾਰਮਿਕ ਅਤੇ ਆਤਮਿਕ ਗ੍ਰੰਥ ਹਨ। ਇਹ ਸਿੱਖ ਧਰਮ ਦੇ ਸਦੀਵੀ ਗੁਰੂ ਹੋਰ ਅਤੇ ਮਨੁੱਖਤਾ ਲਈ ਇੱਕ ਆਤਮਿਕ ਮਾਰਗਦਰਸ਼ਕ ਹਨ। ਇਸ ਵਿੱਚ 36 ਲੇਖਕਾਂ ਦੀ ਬਾਣੀ, ਜਿਸ ਵਿੱਚ 6 ਗੁਰੂ, 15 ਭਗਤ, 11 ਭੱਟ ਤੇ ਹੋਰ ਕਵੀ ਸ਼ਾਮਿਲ ਹਨ।
ਅਧਿਆਇ ਪਹਿਲਾ, ਗੁਰੂ ਗ੍ਰੰਥ ਸਾਹਿਬ ਜੀ ਦੀ ਰੌਸ਼ਨੀ ਦਾ ਆਰੰਭ। ਇੱਕ ਓੰਕਾਰ, ਸਾਰਾ ਸੰਸਾਰ ਇੱਕ ਰੱਬ ਦੀ ਰਚਨਾ। ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੀ ਸ਼ੁਰੂਆਤ ਹੁੰਦੀ ਹੈ ਇੱਕ ਓੰਕਾਰ ਨਾਲ। ਇਸ ਦਾ ਮਤਲਬ ਹੈ ਕਿ ਸਾਰੀ ਸ੍ਰਿਸ਼ਟੀ ਦਾ ਇੱਕ ਹੀ ਸਰੋਤ ਹੈ, ਇੱਕ ਹੀ ਰੱਬ। ਨਾ ਉਹ ਕਿਸੇ ਧਰਮ ਨਾਲ ਬੱਝੇ ਹਨ, ਨਾ ਕਿਸੇ ਰੰਗ ਜਾਂ ਜਾਤ ਨਾਲ। ਉਹ ਹਰੇਕ ਵਿੱਚ ਵਸਦੇ ਹਨ, ਪੱਤੇ ਵਿੱਚ, ਪਾਣੀ ਵਿੱਚ, ਦਿਲ ਵਿੱਚ ਤੇ ਸਾਹ ਵਿੱਚ। ਜਦੋਂ ਅਸੀਂ ਇਹ ਗੱਲ ਸਮਝ ਲੈਂਦੇ ਹਾਂ, ਤਦ ਅਸੀਂ ਕਿਸੇ ਵਿੱਚ ਫਰਕ ਨਹੀਂ ਦੇਖਦੇ। ਨਾ ਕੋਈ ਵੱਡਾ, ਨਾ ਕੋਈ ਛੋਟਾ, ਨਾ ਕੋਈ ਉੱਚੀ ਜਾਤ, ਨਾ ਕੋਈ ਨੀਵੀਂ। ਸਭ ਵਿੱਚ ਇੱਕੋ ਜੋਤ ਹੈ, ਰੱਬ ਦੀ ਜੋਤ। ਸੱਚਾ ਜੀਵਨ ਜਿਉਣਾ। ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਸਿਖਾਉਂਦੇ ਹਨ ਕਿ ਰੱਬ ਤੱਕ ਪਹੁੰਚਣ ਦਾ ਸਭ ਤੋਂ ਸੱਚਾ ਰਾਹ ਹੈ ਸੱਚਾਈ ਨਾਲ ਜਿਉਣਾ। ਸੱਚ ਬੋਲਣਾ ਆਸਾਨ ਹੈ, ਪਰ ਸੱਚੇ ਕਰਮ ਕਰਨਾ ਮੁਸ਼ਕਿਲ। ਗੁਰੂ ਜੀ ਕਹਿੰਦੇ ਹਨ, ਜਿਹੜਾ ਇਨਸਾਨ ਆਪਣੀ ਮਿਹਨਤ ਨਾਲ ਖਾਂਦਾ ਹੈ ਅਤੇ ਜੋ ਕੁਝ ਉਸ ਦੇ ਕੋਲ ਹੈ ਉਹ ਦੂਜਿਆਂ ਨਾਲ ਸਾਂਝਾ ਕਰਦਾ ਹੈ, ਉਹ ਹੀ ਸੱਚੇ ਰਾਹ ਤੇ ਤੁਰ ਰਿਹਾ ਹੈ। ਉਹ ਸਾਨੂੰ ਦੱਸਦੇ ਹਨ ਕਿ ਰੱਬ ਉੱਥੇ ਨਹੀਂ ਜਿੱਥੇ ਸਿਰਫ ਮੱਥੇ ਟੇਕੇ ਜਾਂਦੇ ਹਨ। ਰੱਬ ਉੱਥੇ ਹਨ ਜਿੱਥੇ ਦਿਲ ਸਾਫ਼ ਹੈ, ਜਿੱਥੇ ਮਨੁੱਖਤਾ ਹੈ। ਅਹੰਕਾਰ ਤੇ ਵਿਕਾਰਾਂ ਤੇ ਕਾਬੂ। ਗੁਰੂ ਗ੍ਰੰਥ ਸਾਹਿਬ ਜੀ ਸਾਨੂੰ ਸਿਖਾਉਂਦੇ ਹਨ ਕਿ ਮਨੁੱਖ ਦਾ ਸਭ ਤੋਂ ਵੱਡਾ ਦੁਸ਼ਮਣ ਉਸ ਦਾ ਆਪਣਾ ਅਹੰਕਾਰ ਹੈ। ਜਦੋਂ ਅਸੀਂ ਆਪਣੇ ਆਪ ਨੂੰ ਸਭ ਤੋਂ ਵੱਡਾ ਮੰਨਣ ਲੱਗ ਪੈਂਦੇ ਹਾਂ, ਉਸ ਵੇਲੇ ਅਸੀਂ ਰੱਬ ਤੋਂ ਦੂਰ ਹੋ ਜਾਂਦੇ ਹਾਂ। ਇਸੇ ਤਰ੍ਹਾਂ ਕਾਮ, ਕ੍ਰੋਧ, ਲੋਭ, ਮੋਹ, ਇਹ ਸਾਡੇ ਮਨ ਦੀ ਧੂੜ ਹਨ। ਜਦੋਂ ਅਸੀਂ ਨਾਮ ਸਿਮਰਨ ਕਰਦੇ ਹਾਂ, ਜਦੋਂ ਅਸੀਂ ਰੱਬ ਨੂੰ ਹਰ ਪਲ ਯਾਦ ਕਰਦੇ ਹਾਂ, ਤਾਂ ਇਹ ਧੂੜ ਹੌਲੀ-ਹੌਲੀ ਮਿਟ ਜਾਂਦੀ ਹੈ ਤੇ ਮਨ ਸ਼ਾਂਤ ਹੋ ਜਾਂਦਾ ਹੈ। ਪਿਆਰ, ਦਇਆ ਤੇ ਮਨੁੱਖਤਾ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਹਨ ਕਿ ਸਭ ਤੋਂ ਵੱਡਾ ਧਰਮ ਹੈ ਪਿਆਰ ਤੇ ਦਇਆ। ਜੇ ਕਿਸੇ ਦੇ ਦਿਲ ਵਿੱਚ ਪਿਆਰ ਨਹੀਂ, ਤਾਂ ਉਸ ਦੀ ਉਪਾਸਨਾ ਵੀ ਖਾਲੀ ਹੈ। ਰੱਬ ਤੱਕ ਪਹੁੰਚਣ ਲਈ ਰਸਮਾਂ ਨਹੀਂ, ਦਿਲ ਦੀ ਸਾਫ਼ੀ ਚਾਹੀਦੀ ਹੈ। ਜਦੋਂ ਅਸੀਂ ਕਿਸੇ ਦੀ ਮਦਦ ਕਰਦੇ ਹਾਂ, ਕਿਸੇ ਭੁੱਖੇ ਨੂੰ ਖਾਣਾ ਦਿੰਦੇ ਹਾਂ ਜਾਂ ਕਿਸੇ ਦੁਖੀ ਦੀ ਆਸ ਬਣਦੇ ਹਾਂ, ਤਾਂ ਉਹੀ ਅਸਲ ਉਪਾਸਨਾ ਹੈ। ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਹਨ, ਰੱਬ ਮਨੁੱਖੀ ਰੂਪ ਵਿੱਚ ਸਾਡੇ ਆਲੇ-ਦੁਆਲੇ ਹੀ ਹੈ, ਬਸ ਅਸੀਂ ਉਸ ਨੂੰ ਪਛਾਣੀਏ।
ਜਾਤ ਪਾਤ ਅਤੇ ਸਮਾਨਤਾ। Guru Granth Sahib Ji ਦੀ ਬਾਣੀ ਦਾ ਇੱਕ ਬਹੁਤ ਵੱਡਾ ਸੰਦੇਸ਼ ਹੈ ਸਮਾਨਤਾ। ਰੱਬ ਨੇ ਕਿਸੇ ਨੂੰ ਉੱਚਾ ਜਾਂ ਨੀਵਾਂ ਨਹੀਂ ਬਣਾਇਆ। ਇਹ ਫਰਕ ਤਾਂ ਮਨੁੱਖ ਨੇ ਆਪ ਪੈਦਾ ਕੀਤੇ ਹਨ। ਗੁਰੂ ਜੀ ਕਹਿੰਦੇ ਹਨ, ਜੇ ਕਿਸੇ ਦੇ ਦਿਲ ਵਿੱਚ ਪਿਆਰ ਹੈ ਤੇ ਕਰਮ ਸਾਫ਼ ਹਨ, ਉਹੀ ਅਸਲ ਵਿੱਚ ਉੱਚਾ ਹੈ। ਇਸੇ ਲਈ ਗੁਰੂ ਘਰ ਵਿੱਚ ਲੰਗਰ ਦੀ ਪ੍ਰਥਾ ਸ਼ੁਰੂ ਹੋਈ, ਜਿੱਥੇ ਰਾਜਾ ਤੇ ਗਰੀਬ ਇੱਕੋ ਪੰਗਤ ਵਿੱਚ ਬੈਠ ਕੇ ਖਾਂਦੇ ਹਨ। ਇਹ ਸਿਰਫ ਖਾਣਾ ਨਹੀਂ, ਇਹ ਇੱਕ ਸੰਦੇਸ਼ ਹੈ ਕਿ ਸਭ ਇੱਕੋ ਜਿਹੇ ਹਨ। ਖਾਲੀ ਰਸਮਾਂ ਨਹੀਂ, ਸੱਚੇ ਕਰਮ। Guru Granth Sahib Ji ਸਾਨੂੰ ਸਿਖਾਉਂਦੇ ਹਨ ਕਿ ਖਾਲੀ ਧਾਰਮਿਕ ਰਸਮਾਂ ਨਾਲ ਰੱਬ ਨਹੀਂ ਮਿਲਦਾ। ਜੇ ਦਿਲ ਵਿੱਚ ਅਹੰਕਾਰ ਹੈ, ਜੇ ਕਿਸੇ ਨਾਲ ਨਫ਼ਰਤ ਹੈ, ਤਾਂ ਮੰਦਿਰ ਜਾਂ ਗੁਰਦੁਆਰੇ ਜਾਣਾ ਵੀ ਵਿਅਰਥ ਹੈ। ਸੱਚਾ ਧਰਮ ਉਹ ਹੈ ਜਿੱਥੇ ਦਿਲ ਸਾਫ਼ ਹੋਵੇ, ਜਿੱਥੇ ਕਰਮ ਭਲਾਈ ਵਾਲੇ ਹੋਣ। ਰੱਬ ਤੱਕ ਪਹੁੰਚਣ ਦਾ ਰਾਹ ਚੰਗੇ ਕੰਮਾਂ ਰਾਹੀਂ ਹੀ ਖੁੱਲ੍ਹਦਾ ਹੈ। ਜੀਵਨ ਦੇ ਮੁੱਖ ਸਿਧਾਂਤ। Guru Granth Sahib Ji ਸਾਡੇ ਲਈ ਜੀਵਨ ਦੇ ਕੁਝ ਸਪਸ਼ਟ ਸਿਧਾਂਤ ਦਿੰਦੇ ਹਨ। ਸੱਚਾਈ ਨਾਲ ਜਿਉਣਾ, ਅਹੰਕਾਰ, ਕ੍ਰੋਧ, ਲੋਭ ਤੇ ਕਾਮ ਤੇ ਕਾਬੂ ਪਾਉਣਾ, ਦਇਆ ਤੇ ਨਿਮਰਤਾ ਨਾਲ ਜੀਵਨ ਬਿਤਾਉਣਾ, ਸੇਵਾ ਕਰਨੀ ਤੇ ਨਾਮ ਜਪਣਾ, ਸਭ ਨਾਲ ਪਿਆਰ ਤੇ ਸਮਾਨਤਾ ਰੱਖਣੀ। ਇਹੀ ਗੁਰੂ ਜੀ ਦਾ ਰਾਹ ਹੈ, ਸਾਦਗੀ, ਸੱਚਾਈ ਤੇ ਪਿਆਰ ਦਾ ਰਾਹ। ਨਾਮ ਸਿਮਰਨ ਦਾ ਸਾਰ। Guru Granth Sahib Ji ਕਹਿੰਦੇ ਹਨ ਕਿ ਜਦੋਂ ਮਨੁੱਖ ਰੱਬ ਦਾ ਨਾਮ ਹਰ ਪਲ ਯਾਦ ਕਰਦਾ ਹੈ, ਤਾਂ ਉਸ ਦਾ ਮਨ ਸ਼ਾਂਤ ਹੋ ਜਾਂਦਾ ਹੈ। ਨਾਮ ਸਿਮਰਨ ਦਾ ਮਤਲਬ ਸਿਰਫ ਰੱਬ ਦਾ ਨਾਮ ਜਪਣਾ ਨਹੀਂ, ਸਗੋਂ ਹਰ ਸਾਹ ਵਿੱਚ ਉਸ ਨੂੰ ਮਹਿਸੂਸ ਕਰਨਾ ਹੈ। ਜਦੋਂ ਅਸੀਂ ਇਹ ਅਹਿਸਾਸ ਕਰ ਲੈਂਦੇ ਹਾਂ ਕਿ ਰੱਬ ਸਾਡੇ ਨਾਲ ਹਨ, ਤਾਂ ਅੰਦਰ ਦੀ ਬੇਚੈਨੀ ਦੂਰ ਹੋ ਜਾਂਦੀ ਹੈ। ਜੀਵਨ ਹੌਲਾ ਤੇ ਚਾਨਣੀ ਨਾਲ ਭਰ ਜਾਂਦਾ ਹੈ। ਮਨੁੱਖਤਾ ਸਭ ਤੋਂ ਵੱਡਾ ਧਰਮ। Guru Granth Sahib Ji ਸਾਨੂੰ ਯਾਦ ਦਿਵਾਉਂਦੇ ਹਨ, ਧਰਮ ਦਾ ਮਤਲਬ ਕਿਸੇ ਰਸਮ ਵਿੱਚ ਨਹੀਂ, ਧਰਮ ਦਾ ਮਤਲਬ ਹੈ ਮਨੁੱਖ ਬਣਨਾ। ਜਿਹੜਾ ਦਿਲੋਂ ਪਿਆਰ ਕਰਦਾ ਹੈ, ਦੂਜਿਆਂ ਦੀ ਮਦਦ ਕਰਦਾ ਹੈ, ਉਹੀ ਅਸਲ ਵਿੱਚ ਰੱਬ ਦੇ ਨੇੜੇ ਹੈ। ਰੱਬ ਦੀ ਸੇਵਾ ਮਨੁੱਖ ਦੀ ਸੇਵਾ ਨਾਲ ਹੀ ਹੋ ਸਕਦੀ ਹੈ। ਇਹੀ Guru Granth Sahib Ji ਦੀ ਸਭ ਤੋਂ ਵੱਡੀ ਸਿੱਖਿਆ ਹੈ। ਦੋਸਤੋ, Guru Granth Sahib Ji ਸਾਨੂੰ ਇਹ ਸਿਖਾਉਂਦੇ ਹਨ ਕਿ ਰੱਬ ਕਿਸੇ ਦੂਰ ਥਾਂ ਨਹੀਂ, ਉਹ ਸਾਡੇ ਅੰਦਰ ਹੀ ਹਨ। ਜਦੋਂ ਅਸੀਂ ਸੱਚਾਈ ਨਾਲ ਜਿਉਂਦੇ ਹਾਂ, ਸੇਵਾ ਕਰਦੇ ਹਾਂ, ਪਿਆਰ ਨਾਲ ਬੋਲਦੇ ਹਾਂ, ਤਾਂ ਉਹੀ ਗੁਰੂ ਦੀ ਰੌਸ਼ਨੀ ਸਾਡੇ ਅੰਦਰ ਚਮਕਦੀ ਹੈ। ਜੀਵਨ ਦਾ ਮਕਸਦ ਕਿਸੇ ਹੋਰ ਨੂੰ ਬਦਲਣਾ ਨਹੀਂ, ਸਗੋਂ ਆਪਣੇ ਆਪ ਨੂੰ ਗੁਰੂ ਦੀ ਬਾਣੀ ਅਨੁਸਾਰ ਬਦਲਣਾ ਹੈ। ਇਹ ਸੀ ਦੋਸਤੋ Guru Granth Sahib Ji ਦੀ ਬਾਣੀ ਦਾ ਸਾਰ ਦਾ ਪਹਿਲਾ ਹਿੱਸਾ, ਇੱਕ ਅਜਿਹੀ ਰੌਸ਼ਨੀ ਜੋ ਸਾਨੂੰ ਸੱਚ, ਪਿਆਰ ਅਤੇ ਸਮਾਨਤਾ ਦੇ ਰਾਹ ਤੇ ਤੁਰਨ ਦੀ ਸਿੱਖਿਆ ਦਿੰਦੀ ਹੈ।
ਅਧਿਆਇ ਦੂਜਾ,
Guru Granth Sahib Ji ਦੀ ਬਾਣੀ ਸਾਨੂੰ ਸਿਰਫ ਰੱਬ ਦੀ ਗੱਲ ਨਹੀਂ ਦੱਸਦੀ, ਉਹ ਸਾਨੂੰ ਜੀਵਨ ਜਿਉਣ ਦੀ ਕਲਾ ਸਿਖਾਉਂਦੀ ਹੈ। ਉਸ ਵਿੱਚ ਹਰ ਰਾਗ, ਹਰ ਸ਼ਬਦ, ਹਰ ਬੋਲੀ ਦਾ ਮਕਸਦ ਮਨੁੱਖ ਨੂੰ ਆਪਣੇ ਅੰਦਰ ਝਾਕਣ ਲਈ ਪ੍ਰੇਰਿਤ ਕਰਨਾ ਹੈ। ਬਾਣੀ ਕਹਿੰਦੀ ਹੈ, ਆਪਣੇ ਅੰਦਰ ਵੇਖੋ। ਜੋ ਰੱਬ ਤੁਸੀਂ ਬਾਹਰ ਲੱਭ ਰਹੇ ਹੋ, ਉਹ ਤੁਹਾਡੇ ਅੰਦਰ ਹੀ ਹਨ। ਜਦੋਂ ਤੁਸੀਂ ਆਪਣੇ ਮਨ ਨੂੰ ਸ਼ਾਂਤ ਕਰ ਲੈਂਦੇ ਹੋ, ਤਾਂ ਤੁਹਾਨੂੰ ਉਹੀ ਜੋਤ ਮਹਿਸੂਸ ਹੁੰਦੀ ਹੈ ਜੋ ਸਾਰੀ ਕਾਇਨਾਤ ਵਿੱਚ ਵਸਦੀ ਹੈ। ਇਸ ਲਈ Guru Granth Sahib Ji ਕਹਿੰਦੇ ਹਨ, ਬਾਣੀ ਨੂੰ ਸਿਰਫ ਪੜ੍ਹੋ ਨਾ, ਉਸ ਨੂੰ ਜੀਵਨ ਵਿੱਚ ਲਿਆਓ। ਉਸ ਦੇ ਸ਼ਬਦਾਂ ਨੂੰ ਆਪਣੀ ਰੋਜ਼ਾਨਾ ਜ਼ਿੰਦਗੀ ਦਾ ਹਿੱਸਾ ਬਣਾ ਲਓ, ਜਿਵੇਂ ਮਿੱਠਾ ਬੋਲਣਾ, ਦਇਆ ਕਰਨੀ, ਸੱਚ ਬੋਲਣਾ ਤੇ ਦੂਜਿਆਂ ਦੀ ਮਦਦ ਕਰਨੀ। ਇਹੀ ਗੁਰੂ ਦੀ ਬਾਣੀ ਦਾ ਅਸਲੀ ਅਭਿਆਸ ਹੈ। ਸੇਵਾ, ਗੁਰੂ ਦੀ ਬਾਣੀ ਦਾ ਜੀਵੰਤ ਰੂਪ। Guru Granth Sahib Ji ਸਿਖਾਉਂਦੇ ਹਨ ਕਿ ਸੱਚੀ ਭਗਤੀ ਸੇਵਾ ਨਾਲ ਜੁੜੀ ਹੋਈ ਹੈ। ਜੇ ਤੁਸੀਂ ਕਿਸੇ ਭੁੱਖੇ ਨੂੰ ਖਾਣਾ ਖਵਾਉਂਦੇ ਹੋ, ਕਿਸੇ ਬੇਸਹਾਰੇ ਦਾ ਸਹਾਰਾ ਬਣਦੇ ਹੋ ਜਾਂ ਕਿਸੇ ਦੇ ਦੁੱਖ ਵਿੱਚ ਉਸ ਦੇ ਨਾਲ ਖੜਦੇ ਹੋ, ਤਾਂ ਉਹੀ ਸਭ ਤੋਂ ਵੱਡੀ ਉਪਾਸਨਾ ਹੈ। ਸੇਵਾ ਰੱਬ ਤੱਕ ਪਹੁੰਚਣ ਦਾ ਸਿੱਧਾ ਰਾਹ ਹੈ, ਕਿਉਂਕਿ ਜਦੋਂ ਅਸੀਂ ਦੂਜਿਆਂ ਦੀ ਸੇਵਾ ਕਰਦੇ ਹਾਂ, ਅਸੀਂ ਅਸਲ ਵਿੱਚ ਰੱਬ ਦੀ ਸੇਵਾ ਕਰ ਰਹੇ ਹੁੰਦੇ ਹਾਂ। Guru Granth Sahib Ji ਸਾਨੂੰ ਸਿਖਾਉਂਦੇ ਹਨ ਕਿ ਸੇਵਾ ਨਾਲ ਮਨੁੱਖ ਅਹੰਕਾਰ ਤੋਂ ਮੁਕਤ ਹੋ ਜਾਂਦਾ ਹੈ ਅਤੇ ਉਸ ਦਾ ਦਿਲ ਨਰਮ ਤੇ ਪਵਿੱਤਰ ਬਣ ਜਾਂਦਾ ਹੈ। ਦਇਆ ਤੇ ਨਿਮਰਤਾ, ਮਨੁੱਖਤਾ ਦੀ ਰੂਹ। Guru Granth Sahib Ji ਦੀ ਬਾਣੀ ਸਾਨੂੰ ਇਹ ਸਿਖਾਉਂਦੀ ਹੈ ਕਿ ਜੇ ਦਿਲ ਵਿੱਚ ਦਇਆ ਨਹੀਂ, ਤਾਂ ਧਰਮ ਅਧੂਰਾ ਹੈ। ਦਇਆ ਉਹ ਰੋਸ਼ਨੀ ਹੈ ਜੋ ਮਨੁੱਖ ਦੇ ਅੰਦਰ ਰੱਬ ਦੀ ਮੌਜੂਦਗੀ ਦਿਖਾਉਂਦੀ ਹੈ। ਜਦੋਂ ਅਸੀਂ ਦੂਜਿਆਂ ਨਾਲ ਨਰਮੀ ਨਾਲ ਪੇਸ਼ ਆਉਂਦੇ ਹਾਂ, ਜਦੋਂ ਅਸੀਂ ਕਿਸੇ ਦੀ ਗਲਤੀ ਨੂੰ ਮਾਫ਼ ਕਰ ਦਿੰਦੇ ਹਾਂ, ਤਾਂ ਅਸੀਂ ਗੁਰੂ ਦੀ ਸਿੱਖਿਆ ਤੇ ਤੁਰ ਰਹੇ ਹੁੰਦੇ ਹਾਂ। Guru Granth Sahib Ji ਸਾਨੂੰ ਨਿਮਰਤਾ ਸਿਖਾਉਂਦੇ ਹਨ। ਜਿੰਨਾ ਵੱਡਾ ਦਰਖਤ ਹੁੰਦਾ ਹੈ, ਓਨਾ ਹੀ ਝੁਕਿਆ ਹੋਇਆ ਹੁੰਦਾ ਹੈ। ਇਸੇ ਤਰ੍ਹਾਂ ਜਿਹੜਾ ਇਨਸਾਨ ਅਸਲ ਵਿੱਚ ਗਿਆਨਵਾਨ ਹੁੰਦਾ ਹੈ, ਉਹ ਹਮੇਸ਼ਾ ਨਿਮਰ ਰਹਿੰਦਾ ਹੈ। ਵਿਕਾਰਾਂ ਤੇ ਕਾਬੂ। Guru Granth Sahib Ji ਕਹਿੰਦੇ ਹਨ ਕਿ ਮਨੁੱਖ ਦੇ ਅੰਦਰ ਸਭ ਤੋਂ ਵੱਡੀ ਲੜਾਈ ਉਸ ਦੇ ਆਪਣੇ ਵਿਕਾਰਾਂ ਨਾਲ ਹੁੰਦੀ ਹੈ। ਕਾਮ, ਕ੍ਰੋਧ, ਲੋਭ, ਮੋਹ ਤੇ ਅਹੰਕਾਰ, ਇਹ ਪੰਜ ਦੁਸ਼ਮਣ ਮਨੁੱਖ ਦੇ ਅੰਦਰ ਰਹਿੰਦੇ ਹਨ। ਜਦੋਂ ਅਸੀਂ ਨਾਮ ਜਪਦੇ ਹਾਂ, ਜਦੋਂ ਅਸੀਂ ਗੁਰੂ ਦੀ ਬਾਣੀ ਸੁਣਦੇ ਤੇ ਉਸ ਤੇ ਅਮਲ ਕਰਦੇ ਹਾਂ, ਤਾਂ ਹੌਲੇ-ਹੌਲੇ ਇਹ ਵਿਕਾਰ ਕਾਬੂ ਵਿੱਚ ਆਉਣ ਲੱਗ ਪੈਂਦੇ ਹਨ। ਮਨ ਸ਼ਾਂਤ ਹੋ ਜਾਂਦਾ ਹੈ ਤੇ ਜੀਵਨ ਹੌਲਾ ਤੇ ਸੁਖਮਈ ਹੋ ਜਾਂਦਾ ਹੈ। ਜੀਵਨ ਦੇ ਅਸਲ ਸਿਧਾਂਤ। Guru Granth Sahib Ji ਸਾਨੂੰ ਜੀਵਨ ਦੇ ਕੁਝ ਮੂਲ ਸਿਧਾਂਤ ਦਿੰਦੇ ਹਨ। ਸੱਚਾਈ ਨਾਲ ਜਿਉਣਾ, ਅਹੰਕਾਰ ਤੇ ਵਿਕਾਰਾਂ ਤੇ ਕਾਬੂ ਰੱਖਣਾ, ਦਇਆ ਤੇ ਨਿਮਰਤਾ ਨਾਲ ਪੇਸ਼ ਹੋਣਾ, ਸੇਵਾ ਤੇ ਨਾਮ ਜਪਣ ਰਾਹੀਂ ਰੱਬ ਨਾਲ ਜੁੜਨਾ, ਸਭ ਵਿੱਚ ਇੱਕੋ ਜੋਤ ਵੇਖਣਾ। ਇਹ ਸਿਧਾਂਤ ਸਿਰਫ ਧਾਰਮਿਕ ਨਹੀਂ, ਜੀਵਨ ਦੇ ਹਰ ਪੱਖ ਵਿੱਚ ਲਾਗੂ ਹੁੰਦੇ ਹਨ। ਚਾਹੇ ਘਰ ਹੋਵੇ, ਕੰਮ ਹੋਵੇ ਜਾਂ ਸਮਾਜ, ਜੇ ਅਸੀਂ ਗੁਰੂ ਦੀ ਸਿੱਖਿਆ ਅਨੁਸਾਰ ਜਿਉਂਦੇ ਹਾਂ, ਤਾਂ ਹਰ ਰਿਸ਼ਤਾ ਪਿਆਰ, ਆਦਰ ਤੇ ਸ਼ਾਂਤੀ ਨਾਲ ਭਰ ਜਾਂਦਾ ਹੈ।
ਕਿਰਤ ਕਰਨੀ, ਸੱਚੇ ਤਰੀਕੇ ਨਾਲ ਜੀਵਨ ਜਿਉਣਾ। Guru Granth Sahib Ji ਸਿਖਾਉਂਦੇ ਹਨ ਕਿ ਹਰ ਮਨੁੱਖ ਨੂੰ ਸੱਚੇ ਤਰੀਕੇ ਨਾਲ ਮਿਹਨਤ ਕਰਨੀ ਚਾਹੀਦੀ ਹੈ। ਮਿਹਨਤ ਨਾਲ ਕਮਾਈ ਹੋਈ ਰੋਟੀ ਸਭ ਤੋਂ ਪਵਿੱਤਰ ਹੁੰਦੀ ਹੈ। ਇਹ ਸਾਨੂੰ ਇਨਸਾਫ, ਸੱਚਾਈ ਤੇ ਇਮਾਨਦਾਰੀ ਨਾਲ ਜਿਉਣ ਦੀ ਪ੍ਰੇਰਣਾ ਦਿੰਦੀ ਹੈ। ਗੁਰੂ ਜੀ ਕਹਿੰਦੇ ਹਨ, ਕੰਮ ਕਰਨਾ ਵੀ ਉਪਾਸਨਾ ਹੈ। ਜਦੋਂ ਅਸੀਂ ਮਿਹਨਤ ਨਾਲ, ਇਮਾਨਦਾਰੀ ਨਾਲ ਆਪਣਾ ਕਰਤੱਵ ਨਿਭਾਉਂਦੇ ਹਾਂ, ਤਾਂ ਉਹੀ ਰੱਬ ਦੀ ਭਗਤੀ ਹੈ। ਦੋਸਤੋ, Guru Granth Sahib Ji ਸਾਨੂੰ ਇਹ ਸਿਖਾਉਂਦੇ ਹਨ ਕਿ ਜੀਵਨ ਦਾ ਅਸਲ ਮਕਸਦ ਸਿਰਫ ਜਿਉਣਾ ਨਹੀਂ, ਸਗੋਂ ਜਿਉਣਾ ਪਿਆਰ ਨਾਲ, ਸੱਚ ਨਾਲ ਤੇ ਸੇਵਾ ਨਾਲ। ਜਦੋਂ ਅਸੀਂ ਰੱਬ ਦੀ ਮਰਜ਼ੀ ਨੂੰ ਮੰਨ ਕੇ ਸੰਤੋਖ ਤੇ ਸ਼ੁਕਰ ਨਾਲ ਹਰ ਪਲ ਜਿਉਂਦੇ ਹਾਂ, ਤਾਂ ਜੀਵਨ ਆਪੇ ਹੀ ਸੁੰਦਰ ਬਣ ਜਾਂਦਾ ਹੈ। Guru Granth Sahib Ji ਦੀ ਬਾਣੀ ਸਾਨੂੰ ਸਿਰਫ ਧਰਮ ਨਹੀਂ ਸਿਖਾਉਂਦੀ, ਉਹ ਸਾਨੂੰ ਇਨਸਾਨੀਅਤ ਸਿਖਾਉਂਦੀ ਹੈ। ਦੋਸਤੋ, ਇਹ ਸੀ Guru Granth Sahib Ji ਦੀ ਜੀਵਨ ਸਿੱਖਿਆ ਤੇ ਆਤਮਿਕ ਰਾਹ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਇਆ, ਤਾਂ ਇਸ ਚਾਨਣ ਨੂੰ ਅੱਗੇ ਵਧਾਓ, ਸਾਂਝਾ ਕਰੋ। ਮਿਲਦੇ ਹਾਂ ਅਗਲੇ ਵੀਡੀਓ ਵਿੱਚ। ਤਦ ਤੱਕ Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਚੈਨਲ ਹਰਪ੍ਰੀਤ ਨਾਲ ਜੁੜੇ ਰਹੋ।